ਭਾਸ਼ਾ ਵਿਗਿਆਨ ਅਤੇ ਪੰਜਾਬੀ ਭਾਸ਼ਾ ਨਾਲ ਜੁੜੀ ਲੈਕਚਰਾਂ ਦੀ ਲੜੀ ਦੇ ਵਿੱਚ ਅੱਜ ਦੀ ਇਹ ਸਾਡੀ ਦੂਜੀ ਕਲਾਸ ਹੈ। ਇਸ ਕਲਾਸ ਦੇ ਵਿੱਚ ਅਸੀਂ ਪੰਜਾਬੀ ਦੀ ਸਿਖਲਾਈ ਨਾਲ ਸੰਬੰਧਿਤ ਕੁਝ ਗੱਲਾਂ ਬਾਤਾਂ ਨੂੰ ਅੱਗੇ ਤੋਰਾਂਗੇ। ਪੰਜਾਬੀ ਸਿਖਲਾਈ ਨਾਲ ਸੰਬੰਧਿਤ ਪਿਛਲੇ ਲੈਕਚਰ ਦੇ ਵਿੱਚ ਅਸੀਂ ਕੁਝ ਗੱਲਾਂ ਕੀਤੀਆਂ ਸੀ। ਜਿਹੜੀ ਪੰਜਾਬੀ ਦੀ ਸਿਖਲਾਈ ਹੈ, ਉਹ ਅਸੀਂ ਜਿਵੇਂ ਪਿਛਲੀ ਕਲਾਸ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਕੇਵਲ ਭਾਰਤੀ ਪੰਜਾਬ ਦੇ ਵਿੱਚ ਹੀ ਪੰਜਾਬੀ ਨਹੀਂ ਸਿਖਾਈ ਜਾ ਰਹੀ, ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਪੰਜਾਬੀ ਦੀ ਸਿਖਲਾਈ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਜਿਹੜੀ ਪੰਜਾਬ ਦੇ ਵਿੱਚ ਪੰਜਾਬੀ ਨਾਲ ਜੁੜੀਆਂ ਅਲੱਗ-ਅਲੱਗ ਯੂਨੀਵਰਸਿਟੀਆਂ ਨੇ ਜਿਹੜੀਆਂ, ਜਿਵੇਂ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋ ਗਈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋ ਗਈ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੋ ਗਈ, ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਵਿਦਿਆਰਥੀ ਆਉਂਦੇ ਨੇ, ਚਾਹੇ ਉਹ ਕੋਈ ਵੀ ਸਿੱਖਿਆ ਲੈਣ ਆਉਣ, ਕਿਸੇ ਵੀ ਤਰ੍ਹਾਂ ਦੀ ਡਿਗਰੀ ਕਰਨ ਆਉਣ, ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਜੁੜੇ ਹੋਏ ਬਹੁਤ ਸਾਰੇ ਕਾਲਜਾਂ ਦੇ ਵਿੱਚ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਜਾਂ ਭਾਰਤ ਤੋਂ ਬਾਹਰਲੇ ਦੇਸ਼ਾਂ ਦੇ ਸਾਰੇ ਵਿਦਿਆਰਥੀਆਂ ਨੂੰ ਪੰਜਾਬੀ ਇੱਕ ਮੁੱਢਲੇ ਵਿਸ਼ੇ ਦੇ ਵਜੋਂ ਪੜ੍ਹਨੀ ਪੈਂਦੀ ਹੈ। ਇਸ ਕਰਕੇ ਉਹਨਾਂ ਦੀ ਨੂੰ ਸ਼ੁਰੂ ਦਾ ਅੱਖਰ ਗਿਆਨ ਜਾਂ ਵਾਕਾਂ ਨੂੰ ਸਮਝਣ ਦੀ ਸਮਰੱਥਾ, ਜਾਂ ਪੰਜਾਬ ਦੇ ਵਿੱਚ ਜੇ ਉਹ ਬਾਹਰ ਯੂਨੀਵਰਸਿਟੀ ਤੋਂ ਬਾਹਰ ਵਿਚਰਦੇ ਨੇ ਜਾਂ ਯੂਨੀਵਰਸਿਟੀ ਦੇ ਅੰਦਰ ਵਿਚਰਦੇ ਨੇ, ਕਿ ਉਹ ਇੰਨੀ ਕੁ ਪੰਜਾਬੀ ਸਮਝ ਸਕਣ ਕਿ ਉਹ ਪੰਜਾਬੀ ਨਾਲ ਜੁੜੇ ਵਿਦਿਆਰਥੀਆਂ ਨਾਲ ਗੱਲਬਾਤ ਕਰ ਸਕਣ, ਉਹਨਾਂ ਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਆ। ਇਸ ਕਰਕੇ ਯੂਨੀਵਰਸਿਟੀਆਂ ਨਾਲ ਜੁੜੇ ਹੋਏ ਕਾਲਜਾਂ ਦੇ ਵਿੱਚ ਤੇ ਯੂਨੀਵਰਸਿਟੀਆਂ ਦੇ ਵਿੱਚ ਵੱਡੇ ਪੱਧਰ ਤੇ ਪੰਜਾਬੀ ਦੀ ਸਿਖਲਾਈ ਦੂਜੀ ਭਾਸ਼ਾ ਦੇ ਤੌਰ ਤੇ ਦਿੱਤੀ ਜਾ ਰਹੀ ਆ। ਬਹੁਤ ਸਾਰੇ ਅਧਿਆਪਕ ਯੂਨੀਵਰਸਿਟੀਆਂ ਵਿੱਚ ਜਾਂ ਕਾਲਜਾਂ ਦੇ ਵਿੱਚ ਇਹੋ ਜਿਹੇ ਨੇ ਜਿਹੜੇ ਪੰਜਾਬੀ ਦੀ ਸਿਖਲਾਈ ਦੇ ਰਹੇ ਨੇ। ਇਸ ਕਰਕੇ ਜਿਹੜੀ ਸਾਡੀ ਇਹ ਆਹ ਵਾਲੇ ਲੈਕਚਰਾਂ ਦੀ ਲੜੀ ਆ, ਜਿਹੜੀ ਜਿਹਦਾ ਸੰਬੰਧ ਪੰਜਾਬੀ ਦੀ ਸਿਖਲਾਈ ਨਾਲ ਆ, ਉਹ ਇਹ ਲੈਕਚਰਾਂ ਦੀ ਲੜੀ ਉਹਨਾਂ ਅਧਿਆਪਕਾਂ ਦੇ ਲਈ ਵੀ ਕੁਝ ਨਾ ਕੁਝ ਸਹਾਈ ਹੋ ਸਕਦੀ ਆ ਜਿਹੜੇ ਪੰਜਾਬੀ ਨੂੰ ਕੁਝ ਵੱਖਰੇ ਤਰੀਕੇ ਨਾਲ ਸਿਖਾਉਣਾ ਚਾਹੁੰਦੇ ਨੇ, ਖਾਸ ਕਰਕੇ ਮੁੱਢਲਾ ਪੰਜਾਬੀ ਗਿਆਨ ਦਾ ਪੇਪਰ ਜਿਹੜੇ ਪੜ੍ਹਾਉਂਦੇ ਨੇ, ਕਿਉਂਕਿ ਮੈਂ ਦੇਖਦੀ ਹੁੰਦੀ ਹਾਂ ਕਿ ਮੁੱਢਲਾ ਪੰਜਾਬੀ ਗਿਆਨ ਦਾ ਪੇਪਰ ਪੜ੍ਹਾਉਣ ਸਮੇਂ ਤਾਂ ਅਧਿਆਪਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਹੀ ਪੈਂਦਾ, ਖਾਸ ਕਰਕੇ ਜਦੋਂ ਉਹ ਪ੍ਰਸ਼ਨ ਪੱਤਰ ਬਣਾਉਂਦੇ ਨੇ ਜਾਂ ਉਹ ਉਹਨਾਂ ਦੇ ਪ੍ਰੈਕਟੀਕਲ ਜਦੋਂ ਐਗਜ਼ਾਮ ਲੈਂਦੇ ਨੇ, ਤਾਂ ਵੱਖਰੇ ਵੱਖਰੇ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹਨਾਂ ਨੂੰ ਆਉਂਦੀਆਂ ਨੇ। ਜਿਵੇਂ ਕਿ ਮੈਂ ਪਹਿਲਾਂ ਪਿਛਲੇ ਲੈਕਚਰ ਦੇ ਵਿੱਚ ਗੱਲ ਕੀਤੀ ਸੀ ਕਿ ਮੁੱਢਲਾ ਪੰਜਾਬੀ ਗਿਆਨ ਜਾਂ ਐਲੀਮੈਂਟਰੀ ਪੰਜਾਬੀ ਟੀਚਿੰਗ ਹੈ ਜਿਹੜੀ, ਇਹ ਕਿਤਾਬ ਇਸੇ ਕਰਕੇ ਤਿਆਰ ਕੀਤੀ ਗਈ ਸੀ ਕਿ ਅੰਗਰੇਜ਼ੀ ਦੇ ਰਾਹੀਂ ਪੰਜਾਬੀ ਨੂੰ ਵਿਗਿਆਨਿਕ ਤਰੀਕੇ ਨਾਲ ਜਾਂ ਸਿਸਟਮੈਟਿਕ ਤਰੀਕੇ ਨਾਲ ਕਿਵੇਂ ਸਿਖਾਇਆ ਜਾ ਸਕਦਾ। ਅਸੀਂ ਪੰਜਾਬੀ ਧੁਨੀਆਂ ਦੀ ਗੱਲ ਕਰ ਰਹੇ ਸੀ ਕਿ ਅੰਗਰੇਜ਼ੀ ਦੇ ਰਾਹੀਂ ਪੰਜਾਬੀ ਦੀਆਂ ਧੁਨੀਆਂ ਦੀ ਜਾਣਕਾਰੀ ਕਿਵੇਂ ਦਿੱਤੀ ਜਾ ਸਕਦੀ ਆ। ਭਾਵੇਂ ਕਿ ਇਹ ਲੈਕਚਰਾਂ ਦੀ ਲੜੀ ਦੇ ਵਿੱਚ ਪੂਰੇ ਤਰ੍ਹਾਂ ਨਾਲ ਉਵੇਂ ਪੰਜਾਬੀ ਸ਼ਾਇਦ ਨਹੀਂ ਸਿਖਾਈ ਜਾਊਗੀ, ਪਰ ਪੰਜਾਬੀ ਨੂੰ ਸਿਖਾਉਣ ਦੇ ਕੁਝ ਤਰੀਕੇ ਨੇ ਜਿਹੜੇ ਉਹ ਮੈਂ ਪੇਸ਼ ਕਰਨ ਦੀ ਕੋਸ਼ਿਸ਼, ਖਾਸ ਕਰਕੇ ਜਿਹੜੇ ਇਸ ਕਿਤਾਬ ਦੇ ਵਿੱਚ ਦਿੱਤੇ ਹੋਏ ਨੇ, ਉਹਨਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਜਿਵੇਂ ਕਿ ਅਸੀਂ ਪਹਿਲਾਂ ਸ ਧੁਨੀ ਬਾਰੇ ਜਾਣ ਚੁੱਕੇ ਹਾਂ, ਹ ਧੁਨੀ ਬਾਰੇ ਜਾਣ ਚੁੱਕੇ ਹਾਂ, ਕ ਧੁਨੀ ਬਾਰੇ ਅਸੀਂ ਪਿਛਲੀ ਕਲਾਸ ਦੇ ਵਿੱਚ ਜਾਣ ਚੁੱਕੇ ਹਾਂ। ਇਸੇ ਤਰੀਕੇ ਨਾਲ ਅਸੀਂ ਖ ਧੁਨੀ, ਖ ਧੁਨੀ ਥੋੜੀ ਜਿਹੀ ਵੱਖਰੀ ਆ, ਇਹਦਾ ਜ਼ਿਕਰ ਅਸੀਂ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਕਰਾਂਗੇ। ਜਿਹੜੀਆਂ ਸ਼ੁਰੂ ਦੇ ਵਿੱਚ ਜਿਹੜੀਆਂ ਸੌਖੀਆਂ ਧੁਨੀਆਂ ਨੇ, ਕਿਉਂਕਿ ਅਸੀਂ ਵਿਦਿਆਰਥੀ ਨੂੰ ਜਿਹੜਾ ਨਾਨ ਪੰਜਾਬੀ ਹੈ ਉਹਨੂੰ ਪੰਜਾਬੀ ਦੀ ਸਿਖਲਾਈ ਸ਼ੁਰੂ ਦੇ ਵਿੱਚ ਸੌਖੇ ਤਰੀਕੇ ਨਾਲ ਦੇਣੀ ਸ਼ੁਰੂ ਕਰਨੀ ਆ, ਤਾਂ ਜੋ ਉਹ ਪੰਜਾਬੀ ਨੂੰ ਸਿੱਖਣ ਦੇ ਲਈ ਸ਼ੁਰੂ ਦੇ ਵਿੱਚ ਉਹਦੀ ਦਿਲਚਸਪੀ ਜਾਗੇ। ਵੈਸੇ ਦਿਲਚਸਪੀ ਜਗਾਉਣ ਦੇ ਪੰਜਾਬੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਤਰੀਕੇ ਨੇ, ਕੇਵਲ ਕਿਤਾਬੀ ਪੜ੍ਹਾਈ ਨਾਲ ਬੱਚੇ ਦੀ ਦਿਲਚਸਪੀ ਕਿਸੇ ਭਾਸ਼ਾ ਦੇ ਵਿੱਚ ਨਹੀਂ ਜਗਾਈ ਜਾ ਸਕਦੀ। ਇਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਿ ਉਹ ਪੰਜਾਬੀ ਸਰੋਤਿਆਂ ਨਾਲ, ਪੰਜਾਬੀ ਲੋਕਾਂ ਨਾਲ ਗੱਲਬਾਤ ਕਰੇ, ਜ਼ਿਆਦਾ ਤੋਂ ਜ਼ਿਆਦਾ ਸਮਾਂ ਪੰਜਾਬੀ ਬੋਲਣ ਵਾਲੇ ਵਿਅਕਤੀਆਂ ਦੇ ਵਿੱਚ ਰਹੇ। ਇਸ ਤੋਂ ਇਲਾਵਾ ਉਹਨਾਂ ਨੂੰ ਪੰਜਾਬੀ ਜਾਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਜਾਂ ਵਸਤਾਂ ਦਿਖਾਈਆਂ ਜਾ ਸਕਦੀਆਂ ਨੇ। ਇਹਦੇ ਨਾਲ ਨਾਲ ਪੰਜਾਬ ਦੀਆਂ, ਪੰਜਾਬ ਦੇ ਪਿੰਡਾਂ ਦੀ, ਪੰਜਾਬ ਦੇ ਮੰਦਰਾਂ, ਗੁਰਦੁਆਰਿਆਂ ਜਾਂ ਅਲੱਗ-ਅਲੱਗ ਥਾਵਾਂ ਤੇ ਉਹਨਾਂ ਨੂੰ ਲੈ ਕੇ ਜਾਣਾ ਵੀ ਪੰਜਾਬੀ ਪੰਜਾਬੀ ਬਾਰੇ ਜਾਂ ਪੰਜਾਬੀ ਸੱਭਿਆਚਾਰ ਬਾਰੇ ਜਾਣਕਾਰੀ ਦੇਣ ਦਾ ਇੱਕ ਤਰੀਕਾ ਹੈ। ਜਾਂ ਅੱਜ ਦੇ ਸਮੇਂ ਦੇ ਵਿੱਚ ਜੇ ਇਹ ਥਾਵਾਂ ਦੀ ਜਾਂ ਹੋਰ ਚੀਜ਼ਾਂ ਦੀ ਜਾਣਕਾਰੀ ਇਹ ਵਿਦਿਆਰਥੀ ਨਹੀਂ ਲੈ ਸਕਦਾ, ਤਾਂ ਇੰਟਰਨੈਟ ਦੀ ਸਹਾਇਤਾ ਨਾਲ ਬਹੁਤ ਸਾਰੀਆਂ ਚੀਜ਼ਾਂ ਬੱਚੇ ਨੂੰ ਜਾਂ ਵਿਦਿਆਰਥੀ ਨੂੰ ਦਿਖਾਈਆਂ ਜਾ ਸਕਦੀਆਂ ਨੇ। ਹੁਣ ਅਸੀਂ ਸ, ਹ ਤੇ ਕ ਧੁਨੀਆਂ ਦੀ ਗੱਲ ਆ ਜਿਹੜੀ ਉਹ ਕਰ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਗ ਧੁਨੀ ਦੀ ਗੱਲ ਕਰਾਂਗੇ। ਗ ਗ ਜਿਹੜਾ, ਗ ਨੂੰ ਲਿਖਣ ਦੇ ਲਈ ਪੰਜਾਬੀ ਦੇ ਵਿੱਚ ਗੁਰਮੁਖੀ ਲਿਪੀ ਦਾ ਜਿਹੜਾ ਚਿੰਨ੍ਹ ਵਰਤਿਆ ਜਾਂਦਾ ਗ। ਹੁਣ ਜਿਵੇਂ ਅਸੀਂ ਸ਼ਬਦ ਬੋਲਦੇ ਹਾਂ ਅੰਗਰੇਜ਼ੀ ਦਾ ਗੋਟ, ਗੋਟ ਦੀ ਜਿਹੜੀ ਪਹਿਲੀ ਧੁਨੀ ਆ ਗ ਆ, ਇਸ ਕਰਕੇ ਅੰਗਰੇਜ਼ੀ ਜਾਣਕਾਰ ਵਿਦਿਆਰਥੀ ਨੂੰ ਪਹਿਲੀ ਗ ਧੁਨੀ ਦੇ ਆਧਾਰ ਤੇ ਦੱਸਿਆ ਜਾ ਸਕਦਾ ਕਿ ਇਹ ਪੰਜਾਬੀ ਦੇ ਵਿੱਚ ਵੀ ਗ ਧੁਨੀ ਆ ਜਿਹੜੀ ਉਹ ਇਸੇ ਤਰੀਕੇ ਨਾਲ ਬੋਲੀ ਜਾਂਦੀ ਹੈ। ਘ ਨੂੰ ਵੀ ਅਸੀਂ ਹਲੇ ਛੱਡ ਦਿੰਦੇ ਹਾਂ। ਉਸ ਤੋਂ ਬਾਅਦ ਹੈ ਜੀ ਚ। ਚ ਜਿਵੇਂ ਅੰਗਰੇਜ਼ੀ ਦਾ ਅੰਗਰੇਜ਼ੀ ਦਾ ਇੱਕ ਸ਼ਬਦ ਹੈ ਚੀਜ਼। ਚੀਜ਼ ਚੀਜ਼ ਦੀ ਜਿਹੜੀ ਪਹਿਲੀ ਧੁਨੀ ਆ, ਪਹਿਲੀਆਂ ਆਹ ਦੋ ਧੁਨੀਆਂ ਦੇ ਸੰਗਮ ਦੇ ਨਾਲ ਜਿਹੜੀ ਧੁਨੀ ਉਚਾਰੀ ਜਾਂਦੀ ਹੈ ਚ, ਜਿਹੜਾ ਚ ਉਚਾਰਿਆ ਜਾਂਦਾ ਉਹ ਉਹ ਪੰਜਾਬੀ ਦੀ ਲਿਪੀ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਂਦਾ ਉਹ ਇਸ ਤਰੀਕੇ ਨਾਲ ਚੱਚਾ ਅੱਖਰ ਜਿਹਨੂੰ ਅਸੀਂ ਕਹਿੰਦੇ ਆ ਚ ਦੇ ਨਾਲ ਪੇਸ਼ ਕੀਤਾ ਜਾਂਦਾ। ਇਹ ਦੱਸਿਆ ਜਾ ਸਕਦਾ ਕਿ ਚੀਜ਼ ਦੀ ਪਹਿਲੀ ਧੁਨੀ ਚ ਆ।
ਉਹ ਤੋਂ ਬਾਅਦ ਛ ਨੂੰ ਵੀ ਹਲੇ ਅਸੀਂ ਛੱਡ ਰਹੇ ਹਾਂ ਤੇ ਜੱਗ, ਜੱਗ ਜੇ ਯੂ ਜੀ, ਜੱਗ। ਜੱਗ ਦੀ ਪਹਿਲੀ ਧੁਨੀ ਆ ਜਿਹੜੀ ਉਹ ਜ ਆ ਤੇ ਇਹ ਪੰਜਾਬੀ ਦੀ ਜ ਧੁਨੀ ਦੇ ਨਾਲ ਮਿਲਦੀ ਆ। ਜ ਜੱਗ, ਜੱਗ ਦੀ ਪਹਿਲੀ ਧੁਨੀ ਜ ਤੇ ਇਹਨੂੰ ਪੰਜਾਬੀ ਦੀ ਗੁਰਮੁਖੀ ਲਿਪੀ ਦੇ ਵਿੱਚ ਪੇਸ਼ ਕਰਨ ਦੇ ਲਈ ਆਹਾ ਵਾਲਾ ਅੱਖਰ ਆ ਜਿਹੜਾ ਵਰਤਿਆ ਜਾਂਦਾ। ਚ ਨੂੰ ਇਸ ਟਾਈਮ ਛੱਡ ਰਹੇ ਹਾਂ। ਉਹ ਤੋਂ ਬਾਅਦ ਹੈ ਜੀ ਟ ਧੁਨੀ। ਹੁਣ ਟ ਧੁਨੀ ਜਿਵੇਂ ਅੰਗਰੇਜ਼ੀ ਦੇ ਵਿੱਚ ਹੈ ਟਮੈਟੋ, ਟਮੈਟੋ, ਟਮੈਟੋ। ਹੁਣ ਟ ਧੁਨੀ ਜਦੋਂ ਮੈਂ ਨਾਨ ਪੰਜਾਬੀ ਵਿਦਿਆਰਥੀਆਂ ਨੂੰ, ਖਾਸ ਕਰਕੇ ਅਲੱਗ-ਅਲੱਗ ਮੁਲਕਾਂ ਦੇ ਵਿਦਿਆਰਥੀਆਂ ਨੂੰ ਜਦੋਂ ਅਸੀਂ ਪੜ੍ਹਾਉਂਦੇ ਸੀ ਤਾਂ ਇਹ ਸਮੱਸਿਆ ਆਉਂਦੀ ਸੀ, ਕੁਝ ਮੁਲਕਾਂ ਦੇ ਵਿੱਚ ਟਮੈਟੋ ਬੋਲਿਆ ਜਾਂਦਾ ਹੈ, ਕੁਝ ਮੁਲਕਾਂ ਦੇ ਲੋਕ ਟਮੈਟੋ ਬੋਲਦੇ ਨੇ, ਉਹ ਟ ਧੁਨੀ ਨੂੰ ਨਹੀਂ ਉਚਾਰ ਸਕਦੇ। ਹੁਣ ਬਹੁਤ ਜ਼ਿਆਦਾ ਮਤਲਬ ਧੁਨੀਆਂ ਦੀ ਸਿਖਲਾਈ ਦੇਣ ਸਮੇਂ ਧਿਆਨ ਵਿੱਚ ਰੱਖਣ ਵਾਲੀ ਇਹ ਗੱਲ ਹੈ ਕਿ ਕੁਝ ਧੁਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਉਹਦੀ ਪਹਿਲੀ ਭਾਸ਼ਾ ਦੇ ਵਿੱਚ, ਵਿਦਿਆਰਥੀ ਦੀ ਪਹਿਲੀ ਭਾਸ਼ਾ ਦੇ ਵਿੱਚ ਕਈ ਵਾਰ ਮੌਜੂਦ ਹੀ ਨਹੀਂ ਹੁੰਦੀਆਂ। ਜਿਵੇਂ ਮੈਂ ਗੱਲ ਕੀਤੀ ਹੈ ਕਿ ਕਈ ਟਮੈਟੋ ਬੋਲਦੇ ਨੇ ਤੇ ਕਈ ਟਮੈਟੋ ਬੋਲਦੇ ਨੇ। ਹੁਣ ਜਿਹੜੇ ਟਮੈਟੋ ਬੋਲਦੇ ਨੇ ਉਹਨਾਂ ਨੂੰ ਅਸੀਂ ਵਿਸ਼ੇਸ਼ ਤਰੀਕੇ ਨਾਲ, ਭਾਸ਼ਾ ਵਾਲੇ ਤਰੀਕੇ ਨਾਲ ਦੱਸਦੇ ਹਾਂ ਕਿ ਤੁਸੀਂ ਜਦੋਂ ਟ ਸਾਊਂਡ ਬੋਲਣੀ ਆ, ਟ ਟ, ਕਿਉਂਕਿ ਟ ਸਾਊਂਡ ਆ ਜਿਹੜੀ ਉਹਨੂੰ ਅੰਗਰੇਜ਼ੀ ਵਿੱਚ ਰੈਟਰੋਫਲਿਕਸ ਤੇ ਪੰਜਾਬੀ ਵਿੱਚ ਉਲਟ ਜੀਭੀ ਧੁਨੀ ਕਿਹਾ ਜਾਂਦਾ। ਤਾਂ ਇਹ ਬੋਲਣ ਸਮੇਂ ਬੋਲਣੀ ਕਿਵੇਂ ਆ? ਟ ਟ, ਜੀਭ ਦਾ ਮੂਹਰਲਾ ਹਿੱਸਾ ਜਦੋਂ ਉਲਟਾ ਹੋ ਕੇ ਟ, ਜਿਹੜਾ ਸਾਡਾ ਉੱਪਰਲਾ ਤਾਲੂਆ ਕਹਿੰਦੇ ਆ, ਤਾਲੂਏ ਨੂੰ ਜਦੋਂ ਟੱਚ ਕਰਦਾ ਹੈ, ਇਹ ਜ਼ਿਆਦਾ ਡਿਟੇਲ ਚ ਆਉਣ ਵਾਲੇ ਕਲਾਸਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹ ਸਾਊਂਡਸ ਉਚਾਰੀਆਂ ਕਿਵੇਂ ਜਾਂਦੀਆਂ ਨੇ। ਜਦੋਂ ਉੱਪਰ ਪੁੱਠੀ ਹੋ ਕੇ ਜੀਭ ਉੱਪਰ ਟੱਚ ਕਰਦੀ ਹੈ ਤਾਂ ਟ ਧੁਨੀ ਉਚਾਰੀ ਜਾਂਦੀ ਹੈ। ਔਰ ਜਦੋਂ ਟ ਧੁਨੀ ਜਿਹੜੇ ਵਿਦਿਆਰਥੀ ਨਹੀਂ ਬੋਲ ਸਕਦੇ ਉਹਨਾਂ ਨੂੰ ਅਸੀਂ ਟ ਧੁਨੀ ਬਾਰੇ ਜਾਣਕਾਰੀ ਦੇਣੀ ਆ, ਤਾਂ ਉਹਨਾਂ ਨੂੰ ਸਾਨੂੰ ਅਧਿਆਪਕ ਨੂੰ ਇਹ ਧੁਨੀ ਦਾ ਉਚਾਰਨ ਖੁਦ ਕਰਕੇ ਕਿ ਜੀਭ ਨੂੰ ਕਿਵੇਂ ਮੋੜਨਾ ਤੇ ਕਿਵੇਂ ਉਹ ਉੱਪਰ ਟੱਚ ਕਰਨੀ ਹੈ, ਕਿਹੜੇ ਸਥਾਨ ਤੇ ਟੱਚ ਕਰਨੀ ਆ, ਉਦੋਂ ਉਹ ਧੁਨੀ ਨੂੰ ਵਧੀਆ ਤਰੀਕੇ ਨਾਲ ਦੱਸਿਆ ਜਾ ਸਕਦਾ ਹੈ। ਇਸ ਕਰਕੇ ਧੁਨੀਆਂ ਦੀ ਸਿਖਲਾਈ ਸਿਰਫ ਤੇ ਸਿਰਫ ਦੂਜੀ ਭਾਸ਼ਾ ਨੂੰ ਆਧਾਰ ਬਣਾ ਕੇ ਹੀ ਨਹੀਂ ਦੱਸੀ ਜਾ ਸਕਦੀ। ਧੁਨੀਆਂ ਦੀ ਸਿਖਲਾਈ ਦੇਣ ਦਾ ਵੱਡਾ ਤਰੀਕਾ ਇਹ ਆ ਕਿ ਅਸੀਂ ਉਹਨਾਂ ਨੂੰ ਇਹ ਦੱਸੀਏ ਕਿ ਕਿਹੜੀ ਧੁਨੀ ਮੂੰਹ ਵਿਚਲੇ ਕਿਹੜੇ ਅੰਗਾਂ ਦੇ ਨਾਲ ਬੋਲੀ ਜਾਂਦੀ ਹੈ। ਜਿਵੇਂ ਧੁਨੀਆਂ ਬਾਰੇ ਅਸੀਂ ਗੱਲ ਕਰਦੇ ਹੋਏ ਆਮ ਤੌਰ ਤੇ ਕਹਿੰਦੇ ਹਾਂ ਕਿ ਸਾਡੀਆਂ ਜਿੰਨੀਆਂ ਧੁਨੀਆਂ ਬੋਲੀਆਂ ਜਾਂਦੀਆਂ ਨੇ ਉਹ ਜਿਹੜੀ ਸਾਡੇ ਅੰਦਰੋਂ ਸਾਹ ਦੀ ਹਵਾ ਬਾਹਰ ਆਉਂਦੀ ਹੈ, ਜਿਹੜੀ ਕਾਰਬਨ ਡਾਈਆਕਸਾਈਡ ਆ, ਦੁਨੀਆ ਦੀਆਂ ਬਹੁਤੀਆਂ ਭਾਸ਼ਾਵਾਂ ਦੀਆਂ ਬਹੁਤੀਆਂ ਧੁਨੀਆਂ ਉਹ ਬਾਹਰ ਆਉਣ ਵਾਲੀ ਕਾਰਬਨ ਡਾਈਆਕਸਾਈਡ ਨਾਲ ਬੋਲੀਆਂ ਜਾਂਦੀਆਂ ਨੇ, ਜਿਹੜੀ ਭਾਵੇਂ ਉਂਝ ਸਾਡੇ ਕੋਈ ਖਾਸ ਕੰਮ ਨਹੀਂ ਆਉਂਦੀ, ਪਰ ਉਹ ਜਿਹੜੀ ਹਵਾ ਹੈ ਉਹਦੇ ਨਾਲ ਜਿਹੜੀਆਂ ਧੁਨੀਆਂ ਦਾ ਉਚਾਰਨ ਹੁੰਦਾ। ਹੁਣ ਉਹ ਹਵਾ ਕਈ ਵਾਰ ਗਲੇ ਦੇ ਸਥਾਨ ਤੇ ਕੁਝ ਰੁਕਦੀ ਆ, ਕਈ ਵਾਰ ਜੀਭ ਦੇ ਨਾਲ ਕੁਝ ਰੋਕੀ ਜਾਂਦੀ ਆ, ਕਈ ਵਾਰ ਦੰਦਾਂ ਵਾਲੇ ਹਿੱਸੇ ਨਾਲ ਕੁਝ ਟਕਰਾਉਂਦੀ ਆ, ਕਈ ਵਾਰ ਬੁੱਲਾਂ ਦੇ ਸਥਾਨ ਤੇ ਹਵਾ ਨੂੰ ਰੋਕ ਕੇ ਛੱਡਿਆ ਜਾਂਦਾ ਹੈ। ਇਸ ਕਰਕੇ ਧੁਨੀਆਂ ਦੇ ਬੋਲਣ ਦੇ ਸਮੇਂ ਸਾਨੂੰ ਇਹ ਦੱਸਣਾ ਪਊਗਾ ਕਿ ਸਾਹ ਦੀ ਹਵਾ ਕਿਹੜੇ ਸਥਾਨ ਤੇ ਕਿਵੇਂ ਰੋਕੀ ਜਾਂਦੀ ਆ ਤੇ ਫਿਰ ਕਿਵੇਂ ਧੁਨੀਆਂ ਦਾ ਉਚਾਰਨ ਹੁੰਦਾ। ਜਿਵੇਂ ਇਹਦੇ ਬਾਰੇ ਡਿਟੇਲ 'ਚ ਗੱਲਾਂ ਆਪਾਂ ਅਗਲੇ ਲੈਕਚਰ 'ਚ ਕਰਾਂਗੇ, ਪਰ ਜਿਵੇਂ ਮੈਂ ਇੱਕ ਤੁਹਾਨੂੰ ਦੱਸਦੀ ਕਿ ਜਿਵੇਂ ਪ ਧੁਨੀਆਂ, ਪ ਪ ਧੁਨੀ ਜਦੋਂ ਜਦੋਂ ਸਾਹ ਦੀ ਹਵਾ ਬਾਹਰ ਆ ਰਹੀ ਆ ਤਾਂ ਦੋਨੇ ਬੁੱਲ ਦੋਨੇ ਬੁੱਲਾਂ ਨੂੰ ਜੋੜ ਕੇ ਜਿਹੜੀ ਹਵਾ ਬਾਹਰ ਕੱਢੀ ਜਾਂਦੀ ਆ ਪ, ਉਹਦੇ ਨਾਲ ਪ, ਫ, ਬ ਇਹ ਧੁਨੀਆਂ ਦਾ ਉਚਾਰਨ ਹੁੰਦਾ, ਜਿਨ੍ਹਾਂ ਨੂੰ ਅਸੀਂ ਹੋਠੀ ਧੁਨੀਆਂ ਕਹਿੰਦੇ ਆ ਜਾਂ ਦੋ ਹੋਠੀ ਵੀ ਕਹਿ ਦਿੰਦੇ ਨੇ, ਜਿਹੜੀਆਂ ਧੁਨੀਆਂ ਨੂੰ ਬੋਲਣ ਦੇ ਸਮੇਂ ਦੋਨੇ ਬੁੱਲ ਆਪਸ ਦੇ ਵਿੱਚ ਜੋੜ ਕੇ ਹਵਾ ਬਾਹਰ ਕੱਢੀ ਜਾਂਦੀ ਆ। ਹੁਣ ਟਮੈਟੋ ਦੀ ਜਿਹੜੀ ਪਹਿਲੀ ਧੁਨੀ ਆ ਟ, ਉਹ ਪੰਜਾਬੀ ਦੀ ਟ ਧੁਨੀ ਨਾਲ ਮਿਲਦੀ ਹੈ, ਜਿਹਨੂੰ ਗੁਰਮੁਖੀ ਲਿਪੀ ਦੇ ਵਿੱਚ ਟ ਅੱਖਰ ਦੇ ਨਾਲ ਪ੍ਰਗਟਾਇਆ ਜਾਂਦਾ, ਜਿਹਨੂੰ ਟ ਟ ਅੱਖਰ ਟੈਂਕਾ ਅਸੀਂ ਇਹਨੂੰ ਕਹਿੰਦੇ ਆ, ਟੈਂਕਾ, ਇਹਨੂੰ ਲਿਪੀ ਚ ਇਹਨਾਂ ਨੂੰ ਟੈਂਕਾ ਕਹਿੰਦੇ ਆ, ਟੈਂਕਾ, ਹਨਾ। ਤੇ ਇਹ ਟਮੈਟੋ ਦੀ ਟ ਸਾਊਂਡ ਆ, ਟ ਨੂੰ ਪੰਜਾਬੀ ਦੇ ਵਿੱਚ ਵੀ ਟ ਸਾਊਂਡ ਹੈ ਤੇ ਟ ਨੂੰ ਲਿਖਣ ਦੇ ਲਈ ਅਸੀਂ ਟੈਂਕਾ ਪੰਜਾਬੀ ਦਾ ਅੱਖਰ ਆ ਜਿਹੜਾ ਉਹ ਗੁਰਮੁਖੀ ਲਿਪੀ ਦਾ ਅੱਖਰ ਵਰਤਦੇ ਆ। ਉਸ ਤੋਂ ਬਾਅਦ ਠ ਨੂੰ ਇੱਥੇ ਮੈਂ ਛੱਡ ਰਹੀ ਹਾਂ। ਉਹ ਤੋਂ ਬਾਅਦ ਆ ਡ, ਡ ਸਾਊਂਡ ਆ ਜਿਹੜੀ ਡ, ਜਿਹੜਾ ਅੰਗਰੇਜ਼ੀ ਦੇ ਵਿੱਚ ਅੱਖਰ ਲਿਖਿਆ ਜਾਂਦਾ ਡੌਗ, ਡੌਗ, ਡੌਗ ਦੀ ਜਿਹੜੀ ਪਹਿਲੀ ਸਾਊਂਡ ਆ ਡ, ਡੌਗ ਦੀ ਪਹਿਲੀ ਸਾਊਂਡ ਡ ਆ ਜਿਹੜੀ ਉਹ ਪੰਜਾਬੀ ਦੇ ਵਿੱਚ ਹੈਗੀ ਆ, ਤੇ ਪੰਜਾਬੀ ਦੇ ਵਿੱਚ ਡ ਨੂੰ ਗੁਰਮੁਖੀ ਲਿਪੀ ਦੇ ਵਿੱਚ ਪੇਸ਼ ਕਰਨ ਦੇ ਲਈ ਜਿਹੜਾ ਅੱਖਰ ਵਰਤਿਆ ਜਾਂਦਾ ਉਹ ਵਰਤਿਆ ਜਾਂਦਾ ਡ, ਡੱਡਾ, ਡੱਡਾ, ਡੱਡਾ ਇਹਨੂੰ ਕਹਿੰਦੇ ਆ। ਤੇ ਇਹ ਗੁਰਮੁਖੀ ਲਿਪੀ ਦੇ ਅੱਖਰ ਨੂੰ ਡੱਡਾ ਕਹਿੰਦੇ ਆ। ਵੈਸੇ ਇਹ ਡ ਸਾਊਂਡ ਆ ਤੇ ਡ ਪੰਜਾਬੀ ਦੇ ਵਿੱਚ ਵੀ ਮਿਲਦੀ ਆ ਤੇ ਅੰਗਰੇਜ਼ੀ ਦੇ ਡੌਗ ਦਾ ਪਹਿਲਾ ਅੱਖਰ ਡ ਆ। ਉਸ ਤੋਂ ਬਾਅਦ ਜੀ ਅਗਲੇ ਅਗਲੇ ਸਾਊਂਡ ਦੀ ਗੱਲ ਕਰਦੇ ਆ ਥ, ਜਿਵੇਂ ਅਸੀਂ ਬੋਲਦੇ ਆ ਅੰਗਰੇਜ਼ੀ ਦੇ ਵਿੱਚ ਥਿੰਕ, ਥਿੰਕ। ਹੁਣ ਥਿੰਕ ਦੀ ਜਿਹੜੀ ਪਹਿਲੀ ਟੀ ਤੇ ਐਚ ਨੂੰ, ਟ ਐਚ ਨੂੰ ਮਿਲਾ ਕੇ ਜਿਹੜੀ ਸਾਊਂਡ ਬਣੀ ਹੋਈ ਆ ਉਹ ਥ ਆ, ਥਿੰਕ, ਥਿੰਕ। ਇੱਥੇ ਅਸੀਂ ਥ ਬੋਲਦੇ ਆ, ਟੀ ਐਚ ਨੂੰ ਅਸੀਂ ਥ ਬੋਲ ਰਹੇ ਆ। ਇਸ ਪੰਜਾਬੀ ਦੇ ਪੰਜਾਬੀ ਦੇ ਵਿੱਚ ਵੀ ਥ ਸਾਊਂਡ ਦੀ ਮੌਜੂਦਗੀ ਹੈ, ਜਿਹਨੂੰ ਅਸੀਂ ਗੁਰਮੁਖੀ ਲਿਪੀ ਦੇ ਥੱਥਾ ਅੱਖਰ ਦੇ ਨਾਲ ਪ੍ਰਗਟ ਕਰਦੇ ਆ, ਥੱਥਾ। ਉਸ ਤੋਂ ਬਾਅਦ ਜਿਹੜੇ ਸਾਊਂਡ ਹੈ ਉਹ ਹੈਗੀ ਹੈ ਜੀ ਨ, ਜਿਵੇਂ ਅੰਗਰੇਜ਼ੀ ਦਾ ਅੱਖਰ ਹੈ ਨੋਜ਼, ਅੰਗਰੇਜ਼ੀ ਦਾ ਅੱਖਰ ਆ ਨੋਜ਼। ਨੋਜ਼ ਦੀ ਜਿਹੜੀ ਪਹਿਲੀ ਸਾਊਂਡ ਆ ਨ, ਨੋਜ਼ ਦੀ ਜਿਹੜੀ ਪਹਿਲੀ ਸਾਊਂਡ ਆ ਨ, ਉਹ ਪੰਜਾਬੀ ਦੇ ਵਿੱਚ ਮੌਜੂਦ ਹੈ ਨ, ਤੇ ਉਹਨੂੰ ਅਸੀਂ ਗੁਰਮੁਖੀ ਲਿਪੀ ਦੇ ਵਿੱਚ ਨੰਨੇ ਅੱਖਰ ਦੇ ਨਾਲ ਪ੍ਰਗਟ ਕਰਦੇ ਹਾਂ, ਉਹਨੂੰ ਅਸੀਂ ਨੰਨਾ ਕਹਿੰਦੇ ਆ ਨ। ਇੱਕ ਮਹੱਤਵਪੂਰਨ ਗੱਲ ਇਹ ਆ ਕਿ ਜਦੋਂ ਮੈਂ ਧੁਨੀਆਂ ਦਾ ਉਚਾਰਨ ਕਰ ਰਹੀ ਹਾਂ ਤਾਂ ਇਹ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਜਿਹੜੇ ਗੁਰਮੁਖੀ ਲਿਪੀ ਦੇ ਵਿੱਚ ਜਿਹੜੀਆਂ ਧੁਨੀਆਂ ਜਾਂ ਅੱਖਰਾਂ ਦਾ ਉਚਾਰਨ ਕੀਤਾ ਜਾਂਦਾ ਉਹਦੇ ਵਿੱਚ ਥੋੜੀ ਬਹੁਤੀ ਵੱਖਰਤਾ ਉਪਭਾਸ਼ਾਈ ਖੇਤਰਾਂ ਕਰਕੇ ਵੀ ਆ ਜਾਂਦੀ ਹੈ, ਕਿਉਂਕਿ ਜਿਹੜੇ ਜਿਹੜੇ ਉਪਭਾਸ਼ਾਈ ਵੱਖਰਤਾ ਨੇ, ਜਿਵੇਂ ਬਹੁਤੇ ਵੈਸੇ ਗੁਰਮੁਖੀ ਲਿਪੀ ਦੇ ਵਿੱਚ ਐੜਾ ਕਿਹਾ ਜਾਂਦਾ, ਐੜਾ, ਪਰ ਜਿਹੜੇ ਕੁਝ ਉਪਭਾਸ਼ਾਈ ਖੇਤਰ ਨੇ ਉਹਨਾਂ ਖੇਤਰਾਂ ਦੇ ਵਿੱਚ ਆੜਾ ਵੀ ਕਿਹਾ ਜਾਂਦਾ। ਜਿਵੇਂ ਜਿਹੜੀ ਮੇਰੀ ਉਪਭਾਸ਼ਾਈ ਜਿਹੜੀ ਸ਼ਬਦਾਵਲੀ ਉਹਦੇ ਵਿੱਚ ਆੜਾ ਵਰਤਿਆ ਜਾਂਦਾ। ਸ਼ਾਇਦ ਇਹਦਾ ਕਾਰਨ ਇਹ ਹੈ ਕਿ ਸਾਨੂੰ ਸ਼ੁਰੂ ਦੇ ਵਿੱਚ ਆੜਾ ਹੀ ਸਿਖਾਇਆ ਜਾਂਦਾ ਸੀ, ਭਾਵੇਂ ਆੜਾ ਜੇ ਤੇ ਬਹਿਸ ਕਰਨ ਲੱਗੀਏ ਕਿ ਐੜਾ ਹੀ ਜ਼ਿਆਦਾ ਸਹੀ ਹੈ, ਪਰ ਇੱਕ ਉਪਭਾਸ਼ਾ ਦੇ ਵਿੱਚ ਵੱਡੇ ਖੇਤਰ ਦੇ ਵਿੱਚ ਆੜਾ ਅੱਖਰ ਵੀ ਐੜੇ ਨੂੰ ਪ੍ਰਗਟ ਕਰਨ ਲਈ ਕਹਿ ਦਿੱਤਾ ਜਾਂਦਾ। ਇਸ ਕਰਕੇ ਕੁਝ ਜਿਹੜੀਆਂ ਮੇਰੀ ਭਾਸ਼ਾ ਦੇ ਵਿੱਚ ਜਾਂ ਕਿਸੇ ਦੀ ਵੀ ਭਾਸ਼ਾ ਦੇ ਵਿੱਚ ਜਿਹੜੀਆਂ ਵੱਖਰਤਾਵਾਂ ਉਚਾਰਨ ਦੇ ਪੱਖੋਂ ਮਿਲਦੀਆਂ ਹੁੰਦੀਆਂ ਨੇ, ਜਿਨ੍ਹਾਂ ਤੇ ਕਈ ਵਾਰ ਕਮੈਂਟ ਵੀ ਆ ਜਾਂਦੇ ਹੁੰਦੇ ਨੇ, ਉਹਦਾ ਵੱਡਾ ਕਾਰਨ ਕਿਸੇ ਵੀ ਵਿਅਕਤੀ ਦੀ ਉਪਭਾਸ਼ਾਈ ਵੱਖਰਤਾ ਹੁੰਦੀ ਹੈ। ਔਰ ਉਪਭਾਸ਼ਾਈ ਵੱਖਰਤਾ ਹੋਣਾ ਕਿਸੇ ਵੀ ਬੰਦੇ ਦੀ ਭਾਸ਼ਾਈ ਖੂਬਸੂਰਤੀ ਦੀ ਨਿਸ਼ਾਨੀ ਹੈ, ਉਹਨੂੰ ਅਸੀਂ ਗਲਤ ਨਹੀਂ ਕਹਿ ਸਕਦੇ ਹੁੰਦੇ, ਕਿਉਂਕਿ ਕਿਸੇ ਕਿਉਂਕਿ ਉਪਭਾਸ਼ਾਵਾਂ ਦੀਆਂ ਅਲੱਗ-ਅਲੱਗ ਵੱਖਰਤਾਵਾਂ ਕਿਸੇ ਵੀ ਭਾਸ਼ਾ ਦੇ ਵਿੱਚ ਮਿਲਦੀਆਂ ਨੇ ਔਰ ਭਾਸ਼ਾ ਵਿਗਿਆਨਿਕ ਤੌਰ ਤੇ ਇਹ ਗਲਤ ਨਹੀਂ ਹੁੰਦੀਆਂ। ਉਹ ਇਹ ਆਪਾਂ ਆਉਣੇ ਵਾਲੇ ਲੈਕਚਰਾਂ ਦੇ ਵਿੱਚ ਇਹਦੀ ਗੱਲ ਕਰਾਂਗੇ ਕਿ ਉਪਭਾਸ਼ਾਈ ਜਾਂ ਇਹ ਭਾਸ਼ਾ ਦੇ ਇਹ ਰੂਪ ਨੇ, ਇਹਨਾਂ ਨੂੰ ਅਸੀਂ ਗਲਤ ਕਿਉਂ ਨਹੀਂ ਗਿਣਦੇ ਹੈਗੇ। ਇਹਦੇ ਬਾਰੇ ਡਿਟੇਲ 'ਚ ਆਪਾਂ ਇੱਕ ਵੀਡੀਓ ਬਣਾ ਕੇ ਗੱਲ ਜ਼ਰੂਰ ਕਰਾਂਗੇ। ਹੁਣ ਜਿਹੜੀ ਅਗਲੀ ਧੁਨੀ ਬਾਰੇ ਆਪਾਂ ਗੱਲ ਕਰਨੀ ਆ ਉਹ ਹੈਗੀ ਆ ਜੀ ਪ ਧੁਨੀ। ਪ ਪ ਜਿਹੜਾ ਅੰਗਰੇਜ਼ੀ ਦਾ ਅੱਖਰ ਆ ਸਪਰਿੰਗ, ਸਪਰਿੰਗ ਸਪਰਿੰਗ ਦੇ ਵਿੱਚ ਜਿਹੜੀ ਦੂਜੀ ਧੁਨੀ ਆ ਸਪਰਿੰਗ, ਸਪਰਿੰਗ ਦੇ ਵਿੱਚ ਪ ਧੁਨੀ ਆ ਜਿਹੜੀ ਪ, ਉਹ ਪੰਜਾਬੀ ਦੀ ਪ ਧੁਨੀ ਨਾਲ ਮੇਲ ਖਾਂਦੀ ਹੈ ਤੇ ਪੰਜਾਬੀ ਦੇ ਵਿੱਚ ਪ ਧੁਨੀ ਨੂੰ ਪ੍ਰਗਟ ਕਰਨ ਦੇ ਲਈ ਪੱਪਾ ਅੱਖਰ ਆ ਜਿਹੜਾ ਉਹ ਵਰਤਿਆ ਜਾਂਦਾ। ਇਸ ਅੱਖਰ ਨੂੰ ਪੱਪਾ ਅੱਖਰ ਕਿਹਾ ਜਾਂਦਾ। ਧੁਨੀ ਆ ਜਿਹੜੀ ਉਹ ਪ ਆ, ਪ। ਜਿਹੜੀ ਸਪਰਿੰਗ ਅੰਗਰੇਜ਼ੀ ਦੀ ਦੂਜੇ ਨੰਬਰ ਤੇ ਆਉਣ ਵਾਲੀ ਧੁਨੀ ਆ ਸਪਰਿੰਗ ਦੇ ਵਿੱਚ। ਹੁਣ ਇੱਥੇ ਵੀ ਉਹੀ ਜਿਹੜੀ ਆਪਾਂ ਪਹਿਲੇ ਲੈਕਚਰ ਦੇ ਵਿੱਚ ਗੱਲ ਕੀਤੀ, ਜਿਹੜੀ ਅੰਗਰੇਜ਼ੀ ਦੇ ਵਿੱਚ ਜਿਹੜੀ ਧੁਨੀ ਪਹਿਲੇ ਨੰਬਰ ਤੇ ਆਉਂਦੀ ਆ, ਉਹ ਧੁਨੀ ਦੇ ਵਿੱਚ ਜਦੋਂ ਪ ਸ਼ੁਰੂ ਦੇ ਵਿੱਚ ਬੋਲਿਆ ਜਾਂਦਾ ਤਾਂ ਉਹਦੇ ਨਾਲ ਥੋੜਾ ਜਿਹਾ ਹ ਲੱਗਿਆ ਹੁੰਦਾ, ਜਿਹਨੂੰ ਮਹਾਪ੍ਰਾਣ ਦਾ ਰੂਪ ਕਹਿੰਦੇ ਨੇ, ਕਿ ਅੰਗਰੇਜ਼ੀ ਦੀ ਪਹਿਲੀ ਪ ਸਾਊਂਡ ਹ ਨਾਲ ਮਿਲ ਕੇ ਬੋਲੀ ਜਾਂਦੀ ਹੈ, ਫ, ਪਿੱਖ, ਜਿਵੇਂ ਉਹ ਅੰਗਰੇਜ਼ੀ ਟੱਚ ਦੇ ਵਿੱਚ ਸ਼ਾਇਦ ਉਵੇਂ ਬੋਲਿਆ ਜਾਂਦਾ ਹੈ। ਪਰ ਪੰਜਾਬੀ ਦੇ ਵਿੱਚ ਜੇ ਦੂਜੇ ਨੰਬਰ ਤੇ ਜਾਂ ਦੂਜੇ ਤੋਂ ਬਾਅਦ ਪੀ ਸਾਊਂਡ ਆ ਰਹੀ ਆ ਤਾਂ ਉਹ ਪੰਜਾਬੀ ਦੀ ਪ ਦੇ ਨਾਲ ਮੇਲ ਖਾਂਦੀ ਹੈ, ਤੇ ਇਸ ਕਰਕੇ ਜਿਹੜਾ ਉਹਨੂੰ ਪ੍ਰਗਟ ਜਿਹੜਾ ਕੀਤਾ ਜਾਂਦਾ ਉਹ ਪੰਜਾਬੀ ਪੱਪੇ ਦੇ ਨਾਲ ਕੀਤਾ ਜਾਂਦਾ। ਉਸ ਤੋਂ ਬਾਅਦ ਹੈ ਜੀ ਜਿਹੜੀ ਸਾਊਂਡ ਉਹ ਹੈਗੀ ਆ ਫ। ਫ। ਹੁਣ ਜਿਹੜਾ ਅੰਗਰੇਜ਼ੀ ਦਾ ਅੱਖਰ ਆ ਫੋਨ, ਫੋਨ ਦੀ ਜਿਹੜੀ ਪਹਿਲੀ ਸਾਊਂਡ ਆ, ਜਿਹੜੀਆਂ ਪਹਿਲੇ ਪੀ ਤੇ ਐਚ ਨੂੰ ਮਿਲਾ ਕੇ ਬਣੀ ਵੀ ਆ, ਫ, ਫ, P H O N E, phone ਦੇ ਵਿੱਚ ਜਿਹੜੀ ਪਹਿਲਾ ਪੀ ਐਚ ਨੂੰ ਮਿਲਾ ਕੇ ਬਣੀ ਵੀ ਆ ਫੋ, ਉਹ ਪੰਜਾਬੀ ਦੀ ਫ ਸਾਊਂਡ ਨਾਲ ਮੇਲ ਖਾਂਦੀ ਆ, ਤੇ ਪੰਜਾਬੀ ਦੇ ਵਿੱਚ ਇਹਨੂੰ ਪੇਸ਼ ਕਰਨ ਦੇ ਲਈ ਗੁਰਮੁਖੀ ਲਿਪੀ ਦੇ ਵਿੱਚ ਫੱਫਾ ਅੱਖਰ ਆ ਜਿਹੜਾ ਉਹ ਵਰਤਿਆ ਜਾਂਦਾ। ਉਸ ਤੋਂ ਬਾਅਦ ਅਗਲੀ ਸਾਊਂਡ ਆ ਜੀ ਬੈਟ। ਬੈਟ ਦੀ ਬ ਸਾਊਂਡ, ਬੈਟ ਦਾ ਪਹਿਲਾ ਜਿਹੜਾ ਬ, ਬ, ਬੈਟ, ਪੰਜਾਬੀ ਦਾ ਬ ਤੇ ਅੰਗਰੇਜ਼ੀ ਦਾ ਬ ਮਿਲਦੇ ਨੇ। ਜਿਵੇਂ ਬੈਟ ਦੇ ਵਿੱਚ ਜਿਹੜੀ ਪਹਿਲੀ ਸਾਊਂਡ ਆ ਰਹੀ ਆ ਉਹ ਬ ਆ ਰਹੀ ਆ, ਇਸ ਕਰਕੇ ਇਹਨੂੰ ਪ੍ਰਗਟ ਜਿਹੜਾ ਕੀਤਾ ਜਾਂਦਾ ਉਹ ਕੀਤਾ ਜਾਂਦਾ ਬੱਬਾ ਅੱਖਰ ਦਾ ਨਾਮ ਆ ਜਿਹੜਾ ਗੁਰਮੁਖੀ ਲਿਪੀ ਦਾ ਅੱਖਰ ਹੈ। ਮੈਨੂੰ ਲੱਗਦਾ ਸ਼ਾਇਦ ਤੁਸੀਂ ਕੁਝ ਸਮਝ ਰਹੇ ਹੋਵੋਗੇ। ਜੇ ਕੁਝ ਗੱਲਾਂ ਦੀ ਸਮਝ ਨਹੀਂ ਆ ਰਹੀ ਤਾਂ ਕਮੈਂਟ ਕਰਕੇ ਦੱਸਿਆ ਜਾ ਸਕਦਾ, ਤਾਂ ਇਹਨਾਂ ਨੂੰ ਹੋਰ ਵਿਸਥਾਰ ਦੇ ਵਿੱਚ ਸ਼ਾਇਦ ਮੈਂ ਸਮਝਾ ਸਕਾਂ। ਉਸ ਤੋਂ ਇਲਾਵਾ ਜਿਹੜੀ ਮ ਸਾਊਂਡ ਆ, ਜਿਵੇਂ ਅੰਗਰੇਜ਼ੀ ਦਾ ਅੱਖਰ ਆ ਮੈਨ, ਮੈਨ ਦੀ ਜਿਹੜੀ ਮ ਸਾਊਂਡ ਆ, ਅੰਗਰੇਜ਼ੀ ਦਾ ਜਿਹੜਾ ਮ ਆ ਉਹ ਪੰਜਾਬੀ ਦੇ ਮ ਦੇ ਨਾਲ ਮਿਲਦਾ। ਇਹ ਜਿਹੜਾ ਉਹਦਾ ਮ ਨੂੰ ਪ੍ਰਗਟ ਕਰਨ ਦੇ ਲਈ ਜਿਹੜਾ ਪੰਜਾਬੀ ਦੇ ਵਿੱਚ ਵਰਤਿਆ ਜਾਂਦਾ ਉਹ ਮੰਮਾ ਅੱਖਰ ਵਰਤਿਆ ਜਾਂਦਾ। ਮ ਦੀ ਸਾਊਂਡ ਪੰਜਾਬੀ ਦੇ ਵਿੱਚ ਵੀ ਮ ਤੇ ਅੰਗਰੇਜ਼ੀ ਦੇ ਵਿੱਚ ਵੀ ਮ ਬਰਾਬਰ ਦੀਆਂ ਨੇ, ਜਿਵੇਂ ਮੈਨ ਦੀ ਪਹਿਲੀ ਸਾਊਂਡ ਮ ਆ। ਅਗਲੀ ਹੈ ਜੀ ਜਿਵੇਂ ਯੋਕ, ਯੋਕ ਦੀ ਪਹਿਲੀ ਯ ਸਾਊਂਡ ਹੈ ਜਿਹੜੀ ਯ, ਉਹ ਪੰਜਾਬੀ ਦੇ ਵਿੱਚ ਵੀ ਹੈ ਤੇ ਉਹਨੂੰ ਪ੍ਰਗਟ ਕਰਨ ਦੇ ਲਈ ਯਈਆ, ਯ। ਉਸ ਤੋਂ ਇਲਾਵਾ ਰ, ਰੇਡੀਓ, ਜਿਹੜੇ ਰੇਡੀਓ ਦੀ ਦਾ ਪਹਿਲਾ ਅੱਖਰ ਆ ਰ, ਉਹ ਪੰਜਾਬੀ ਦੇ ਰ ਦੇ ਬਰਾਬਰ ਆ। ਰ ਪੰਜਾਬੀ ਦੇ ਵਿੱਚ ਆ, ਰੇਡੀਓ ਦਾ ਰ ਪਹਿਲਾ ਰ ਤੇ ਅੰਗਰੇਜ਼ੀ ਦਾ ਰ ਬਰਾਬਰ ਇੱਕ ਤਰ੍ਹਾਂ ਨਾਲ ਉਚਾਰਨ ਹੁੰਦੇ ਨੇ। ਰ ਨੂੰ ਪ੍ਰਗਟ ਕਰਨ ਦੇ ਲਈ ਰਾਰਾ ਅੱਖਰ ਆ ਜਿਹੜਾ ਉਹ ਗੁਰਮੁਖੀ ਲਿਪੀ ਦਾ ਵਰਤਿਆ ਜਾਂਦਾ ਹੈ, ਰਾਰਾ ਜਿਹਨੂੰ ਅਸੀਂ ਕਹਿੰਦੇ ਆ।
ਇਸੇ ਤਰੀਕੇ ਨਾਲ ਲੱਲਾ, ਐਲ ਦੇ ਐਲ ਅੰਗਰੇਜ਼ੀ ਦੀ ਐਲ, ਇਹਨੂੰ ਅੱਖਰ ਦਾ ਨਾਮ ਐਲ ਆ, ਸਾਊਂਡ ਲ ਆ, ਲ। ਅੱਖਰ ਦਾ ਨਾਮ ਐਲ ਆ, ਸਾਊਂਡ ਲ ਆ। ਜਿਵੇਂ ਕਿ lake, L A K E, lake ਦਾ ਪਹਿਲਾ ਸਾਊਂਡ ਕੀ ਆ? ਲ। ਲ ਪੰਜਾਬੀ ਦੇ ਵਿੱਚ ਵੀ ਸੇਮ ਆ ਜਿਵੇਂ ਲੇਕ, ਇਸ ਕਰਕੇ ਇਹਨੂੰ ਪ੍ਰਗਟ ਕਰਨ ਦੇ ਲਈ ਲੱਲਾ ਅੱਖਰ ਆ ਜਿਹੜਾ ਉਹ ਪੰਜਾਬੀ ਦਾ ਵਰਤ ਲਿਆ ਜਾਂਦਾ। ਇਸੇ ਤਰੀਕੇ ਨਾਲ ਵੈਨ, ਵੈਨ, ਵੈਨ ਦਾ ਜਿਹੜਾ ਪਹਿਲਾ ਵ ਵੀ ਆ, ਵੀ, ਵ, ਇਹ ਪੰਜਾਬੀ ਦੇ ਬਾਵੇ ਅੱਖਰ ਨਾਲ ਵ, ਵ ਸਾਊਂਡ, ਅੱਖਰ ਵਾਵਾ, ਉਹਦੇ ਨਾਲ ਵ ਸਾਊਂਡ ਨਾਲ ਮਿਲਦੀ ਆ। ਉਸ ਤੋਂ ਇਲਾਵਾ ਜਿਵੇਂ ਸੱਸੇ ਪੈਰ ਬਿੰਦੀ ਵਾਲੀ ਗੁਰਮੁਖੀ ਲੈਟਰ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬੀ ਦੀ ਸ਼ ਸਾਊਂਡ, ਸ਼, ਜਿਵੇਂ ਅਸੀਂ ਕਹਿੰਦੇ ਆ ਸ਼ਾਪ, ਸ਼ਾਪ, ਅੰਗਰੇਜ਼ੀ ਚ ਕਹਿੰਦੇ ਆ ਸ਼ਾਪ, ਸ਼ਾਪ ਦੀ ਜਿਹੜੀ ਪਹਿਲਾ ਐਸ ਐਚ ਵਾਲੀ ਸਾਊਂਡ ਆ ਸ਼, ਉਹ ਗੁਰਮੁਖੀ ਲਿਪੀ ਦੇ ਸੱਸੇ ਪੈਰ ਬਿੰਦੀ ਦੇ ਅੱਖਰ ਨਾਲ ਪ੍ਰਗਟ ਕੀਤੀ ਜਾਂਦੀ ਹੈ, ਸਾਊਂਡ ਆ ਸ਼, ਜਿਹਦੇ ਸੱਸੇ ਪੈਰ ਅਸੀਂ ਬਿੰਦੀ ਪਾਉਂਦੇ ਆ। ਇਸੇ ਤਰ੍ਹਾਂ ਨਾਲ ਜ਼ੈਬਰਾ, ਜ਼ੈਬਰਾ, ਜ਼ੈਬਰਾ ਦੀ ਜਿਹੜੀ ਜ਼ ਸਾਊਂਡ ਆ, ਜਿਹਦੇ ਜਿਹਨੂੰ ਅਸੀਂ ਪ੍ਰਗਟ ਕਰਦੇ ਆ ਪੰਜਾਬੀ ਦੀ ਜ਼ ਸਾਊਂਡ ਨਾਲ, ਪੰਜਾਬੀ ਦੇ ਵਿੱਚ ਅਸੀਂ ਇਹਨੂੰ ਜੱਜੇ ਪੈਰ ਬਿੰਦੀ ਪਾ ਕੇ ਗੁਰਮੁਖੀ ਲਿਪੀ ਦੇ ਵਿੱਚ ਪੇਸ਼ ਕਰਦੇ ਹਾਂ। ਇਸੇ ਤਰੀਕੇ ਨਾਲ ਫਿਸ਼, ਫਿਸ਼ ਦੇ ਵਿੱਚ F I S H, fish, F letter ਦਾ ਨਾਮ ਆ, ਸਾਊਂਡ ਆ ਜਿਹੜੀ ਫਿਸ਼, ਫ, ਫ, ਜਿਹੜੀ ਫ ਸਾਊਂਡ ਆ, ਫ ਸਾਊਂਡ ਨੂੰ ਪੰਜਾਬੀ ਦੇ ਵਿੱਚ ਫ ਸਾਊਂਡ ਦੇ ਨਾਲ ਹੀ ਪ੍ਰਗਟ ਕੀਤਾ ਜਾਂਦਾ। ਇਹਦਾ ਅੱਖਰ ਜਿਹੜਾ ਵਰਤਿਆ ਜਾਂਦਾ ਉਸ ਅੱਖਰ ਦਾ ਨਾਮ ਹੈ ਫੱਫਾ। ਇਹ ਕੁਛ ਕੁ ਧੁਨੀਆਂ ਦੀ ਜਾਣਕਾਰੀ ਹੈ ਜਿਹੜੀ ਜਿਹਦੇ ਵਿੱਚ ਅਸੀਂ ਖਾਸ ਕਰਕੇ ਕੁਝ ਧੁਨੀਆਂ ਜਿਹੜੀਆਂ ਦੂਜੇ ਨੰਬਰ ਤੇ ਆਉਂਦੀਆਂ ਨੇ ਅੰਗਰੇਜ਼ੀ ਦੀਆਂ, ਉਹਨਾਂ ਨਾਲ ਪੰਜਾਬੀ ਦੀਆਂ ਧੁਨੀਆਂ ਦਾ ਉਚਾਰਨ ਮਿਲਦਾ ਹੈ। ਤੇ ਕੁਝ ਧੁਨੀਆਂ ਜਿਹੜੀਆਂ, ਜਿਵੇਂ ਇੱਕ ਮੈਂ ਗੱਲ ਕਰ ਰਹੀ ਸੀ ਜਿਵੇਂ ਫਿਸ਼ ਆ, ਫਿਸ਼ ਤੇ ਹੁਣ ਫਿਸ਼ ਦਾ ਦੀ ਆਹ ਧੁਨੀ, ਇਸੇ ਤਰੀਕੇ ਨਾਲ ਫੋਨ, ਫੋਨ ਦੀ ਆਹ ਵਾਲੀ ਧੁਨੀ। ਇੱਥੇ ਜਿਹੜਾ ਐਫ ਆ, ਐਫ ਦਾ ਮਤਲਬ ਵੀ ਐਫ ਦੀ ਧੁਨੀ ਫਿਸ਼ ਦੇ ਵਿੱਚ ਫ ਬੋਲੀ ਜਾ ਰਹੀ ਆ। ਇੱਥੇ ਫੋਨ ਦੀ ਪਹਿਲੀਆਂ ਦੋ ਧੁਨੀਆਂ ਵਿੱਚ ਪੀ ਐਚ ਆ ਜਿਹੜਾ ਫ ਦੀ ਆਵਾਜ਼ ਦਿੰਦਾ, ਫ। ਇਸ ਕਰਕੇ ਫ ਪੀ ਐਚ ਦੇ ਨਾਲ ਵੀ ਅੰਗਰੇਜ਼ੀ ਦੇ ਵਿੱਚ ਪ੍ਰਗਟ ਕੀਤਾ ਜਾਂਦਾ ਤੇ ਐਫ ਦੇ ਨਾਲ ਵੀ ਫ ਸਾਊਂਡ ਆ ਜਿਹੜੀ ਅੰਗਰੇਜ਼ੀ ਦੇ ਵਿੱਚ ਪ੍ਰਗਟ ਕੀਤੀ ਜਾਂਦੀ ਹੈ। ਪੰਜਾਬੀ ਦੇ ਵਿੱਚ ਫ ਸਾਊਂਡ ਮੌਜੂਦ ਹੈ। ਪੰਜਾਬੀ ਦੇ ਵਿੱਚ ਫੱਫਾ ਤੇ ਫੱਫੇ ਪੈਰ ਬਿੰਦੀ ਦੋ ਸਾਊਂਡਸ ਨੇ ਜਿਹੜੀਆਂ ਉਚਾਰਨ ਹੁੰਦੀਆਂ ਨੇ। ਫੱਫੇ ਪੈਰ ਬਿੰਦੀ ਦੇ ਨਾਲ ਵੀ ਉਹਨੂੰ ਪ੍ਰਗਟ ਕੀਤਾ ਜਾਂਦਾ, ਉਹਨਾਂ ਉਹਦਾ ਜ਼ਿਕਰ ਅਸੀਂ ਕਰਾਂਗੇ ਅਗਲੀਆਂ ਕਲਾਸਾਂ ਦੇ ਵਿੱਚ। ਇਹ ਧੁਨੀਆਂ ਬਾਰੇ ਕੁਝ ਜਾਣਕਾਰੀ ਹੈ ਜਿਹੜੀ ਜਿਹੜੀ ਪੰਜਾਬੀ ਨੂੰ ਜਦੋਂ ਸਿਖਾਉਣਾ ਉਹਦੇ ਵਿੱਚ ਸਹਾਈ ਹੋ ਸਕਦੀ ਆ, ਜਿਹੜੀ ਅਧਿਆਪਕਾਂ ਲਈ ਸਹਾਈ ਹੋ ਸਕਦੀ ਆ ਜਾਂ ਜਿਹੜੇ ਥੋੜੀ ਬਹੁਤੀ ਪੰਜਾਬੀ ਜਾਣਦੇ ਨੇ। ਜਿਵੇਂ ਜਦੋਂ ਮੈਂ ਗੱਲ ਕਰ ਰਹੀ ਸੀ ਕਿ ਜਦੋਂ ਇੰਗਲੈਂਡ ਦੇ ਵਿਦਿਆਰਥੀ, ਉਹ ਵਿਦਿਆਰਥੀ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਤਾਂ ਚੰਗੀ ਤਰ੍ਹਾਂ ਆਉਂਦੀ ਆ ਪਰ ਪੰਜਾਬੀ ਲਿਖਣ ਦੇ ਵਿੱਚ ਸਮੱਸਿਆਵਾਂ ਨੇ, ਤਾਂ ਉਹਨਾਂ ਨੂੰ ਧੁਨੀਆਂ ਦੇ ਅਨੁਸਾਰ ਤੇ ਧੁਨੀਆਂ ਦੇ ਲਿਖਤ ਰੂਪ ਦੇ ਅਨੁਸਾਰ ਜਦੋਂ ਉਹਨਾਂ ਨੂੰ ਅੱਖਰਾਂ ਦੇ ਵਿੱਚ ਪ੍ਰਗਟ ਕੀਤਾ ਜਾਂਦਾ ਹੈ, ਜਦੋਂ ਐਵੇਂ ਪੰਜਾਬੀ ਸਿਖਾਈ ਜਾਂਦੀ ਹੈ ਤਾਂ ਪੰਜਾਬੀ ਸਿੱਖਣ ਦੇ ਵਧੀਆ ਰਿਜ਼ਲਟ ਆਉਂਦੇ ਨੇ। ਜਿਉਂ-ਜਿਉਂ ਅਸੀਂ ਅੱਗੇ ਵੱਧਦੇ ਜਾਵਾਂਗੇ ਤਾਂ ਪੰਜਾਬੀ ਸਿਖਲਾਈ ਦੀਆਂ ਕਈ ਗੱਲਾਂ ਨੇ ਜਿਹੜੀਆਂ ਉਹ ਕਲੀਅਰ ਹੁੰਦੀਆਂ ਜਾਣਗੀਆਂ। ਪੂਰਾ ਲੈਕਚਰ ਸੁਣਨ ਦੇ ਲਈ ਤੁਹਾਡਾ ਧੰਨਵਾਦ। ਆਪਣੇ ਵਿਚਾਰ ਇਸ ਚੈਨਲ ਤੇ ਜ਼ਰੂਰ ਦਿਓ। ਸ਼ੁਕਰੀਆ।